ਸਤਿ ਸ੍ਰੀ ਅਕਾਲ ਜੀ, time to travel YouTube channel 'ਚ ਤੁਹਾਡਾ ਸਵਾਗਤ ਹੈ। ਅੱਜ ਆਪਣਾ ਦਿਨ ਪੰਜਵਾਂ winnipeg ਦੇ ਵਿੱਚ, Day ਪੰਜ। ਤੇ ਆਪਾਂ ਸਵੇਰੇ ਉੱਠੇ, ਸਭ ਤੋਂ ਪਹਿਲਾਂ ਉੱਠ ਕੇ ਅੱਜ ਉੱਠੇ ਸਾਢੇ ਕੁ ਸੱਤ ਵਜੇ। ਤੇ ਇਸ ਆਪਾਂ ਉੱਠਣ ਸਾਰ ਫਿਰ ਕੱਪੜੇ ਧੋਤੇ, ਤੁਹਾਨੂੰ ਦਿਖਾ ਦਿੰਦੇ ਕੱਪੜੇ ਧੋਤੇ ਹੋਏ। ਇਹ ਆਪਾਂ ਕੱਪੜੇ ਧੋਤੇ, ਠੀਕ ਹੈ। ਕੱਪੜੇ ਧੋਣ ਤੋਂ ਬਾਅਦ ਫਿਰ ਆਪਾਂ ਬ੍ਰੇਕਫਾਸਟ ਕੀਤਾ। ਜੋ ਟਿਫਨ ਕੱਲ੍ਹ ਸ਼ਾਮ ਦਾ ਆਇਆ ਸੀ, ਉਹ 'ਚ ਅੱਠ ਰੋਟੀਆਂ ਹੁੰਦੀਆਂ ਨੇ ਅਤੇ ਚਾਰ ਆਪਣੀਆਂ ਬਚ ਗਈਆਂ ਸੀ, ਦਾਲ ਸਬਜ਼ੀ ਸੀ। ਅਤੇ ਬ੍ਰੇਕਫਾਸਟ ਫਿਰ ਆਪਾਂ ਮਾਈਕ੍ਰੋਵੇਵ ਦੇ ਵਿੱਚ, ਸਾਹਮਣੇ ਤੁਸੀਂ ਦੇਖ ਰਹੇ ਹੋ, ਉਹ 'ਚ ਗਰਮ ਕੀਤਾ ਅਤੇ ਖਾਧਾ। ਅਤੇ ਫਿਰ ਵੱਜ ਗਏ, ਫਿਰ ਥੋੜ੍ਹਾ ਜਿਹਾ ਘੁੰਮਣ ਗਏ ਗਿਆਰਾਂ ਕੁ ਵਜੇ। ਹੁਣ ਵੱਜ ਚੁੱਕੇ ਨੇ ਇਸ ਟਾਈਮ ਇਸ ਟਾਈਮ ਵੱਜ ਚੁੱਕੇ ਨੇ ਆਪਣੇ ਡੇਢ ਵੱਜ ਗਿਆ। ਅਤੇ ਆਪਾਂ ਚੱਲੇ Safety Shoes ਲੈਣ। ਅੱਜ ਚੱਲਾਂਗੇ ਆਪਾਂ Safety Shoes ਲੈ ਕੇ ਆਵਾਂਗੇ। ਅਤੇ ਸਭ ਤੋਂ ਵਧੀਆ ਕੁਆਲਿਟੀ ਇੱਥੇ ਮੰਨੀ ਜਾਂਦੀ ਹੈ Mark's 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 ਵੱਜਦਾ। Safety Shoes ਉੱਥੋਂ ਵਧੀਆ ਮਿਲਦੇ ਨੇ, ਵਾਲਮਾਰਟ 'ਚ ਵੀ ਮਿਲਦੇ ਨੇ, ਪਰ ਉਹ ਦੋ ਤਿੰਨ ਮਹੀਨੇ ਹੀ ਚੱਲਦੇ ਨੇ। ਆਪਾਂ ਲੌਂਗ ਟਾਈਮ ਲਈ ਲੈ ਕੇ ਆਉਣਾ, ਤੀਹ ਚਾਲੀ ਡਾਲਰ ਜ਼ਿਆਦਾ ਲੱਗਣਗੇ। ਅਤੇ ਆਪਾਂ ਅੱਜ ਚੱਲਦੇ ਹਾਂ ਬਾਹਰ Safety Shoes ਲੈਣ, ਦੇਖਦੇ ਹਾਂ ਜੇ ਹੋਰ ਹੋਇਆ ਤਾਂ ਇੱਕ ਅੱਧਾ ਸਿਸਟਮ ਹੋਰ ਵੀ ਕਰਾਂਗੇ, ਕਿਉਂਕਿ ਇੱਕ ਖਾਤਾ ਤਾਂ ਖੁੱਲ੍ਹ ਚੁੱਕਿਆ। ਸ਼ਾਇਦ ਮੈਂ ਅੱਜ ਦੇਖ ਕੇ ਆਉਣਾ, ਜੇ ਰੋਇਲ ਬੈਂਕ 'ਚ ਵੀ ਮੇਰਾ ਖਾਤਾ ਖੁੱਲ੍ਹਦਾ ਤਾਂ ਦੋ ਖਾਤੇ ਮੈਂ open ਕਰਾਂਗਾ, ਕਿਉਂਕਿ ਇੱਕ ਦੇ ਵਿੱਚ ਮੇਰੀ ਸੈਲਰੀ ਆਈ ਜਾਏਗੀ, ਦੂਸਰੇ 'ਚ ਮੈਂ ਆਪਣੀ ਟ੍ਰਾਂਜੈਕਸ਼ਨਾਂ ਮਾਰਾਂਗਾ। ਸੋ ਡੈਟ ਹੁਣ ਆਪਾਂ ਚੱਲਦੇ ਹਾਂ ਬਾਹਰ, ਠੀਕ ਹੈ। ਲਓ ਜੀ, ਇੱਥੋਂ ਆਪਣਾ ਇੱਕ ਕਿਲੋਮੀਟਰ ਰਹਿ ਗਿਆ ਜਿਹੜਾ Mark's ਹੈ। ਪਹਿਲਾਂ Mark's safety shoes ਤੋਂ ਲੈਣ ਤੋਂ ਪਹਿਲਾਂ ਆਪਾਂ ਇੱਕ ਵਾਰ ਆਰ ਵੀ ਐਲ, ਸੌਰੀ, ਆਪਾਂ R B C bank 'ਚ ਜਾਈਏ, ਰੋਇਲ ਬੈਂਕ ਜਿਹਨੂੰ ਕਹਿੰਦੇ ਨੇ, ਉਹਦੇ ਵਿੱਚ ਜਾ ਕੇ ਦੇਖਦੇ ਹਾਂ ਕਿ ਉਹਦੇ ਵਿੱਚ ਖਾਤਾ ਖੁੱਲ੍ਹ ਜਾਊ। ਸਾਹਮਣੇ ਦੇਖ ਰਹੇ ਜੀ, ਬਿਲਕੁਲ ਰੋਇਲ ਬੈਂਕ ਹੈ, ਬਿਲਕੁਲ ਸਾਹਮਣੇ ਰੋਇਲ ਬੈਂਕ ਹੈ। ਪਹਿਲਾਂ ਉਹਦੇ ਵਿੱਚ ਜਾ ਹੀ ਆਈਏ ਆਪਾਂ, ਫਿਰ ਆਪਾਂ ਦੇਖਦੇ ਹਾਂ ਕੀ ਬਣਦਾ। ਆਪਣੇ ਬਾਰਾਂ ਸੈਕਿੰਡ ਪਏ ਨੇ, ਆਪਾਂ ਜਲਦੀ ਤੋਂ ਜਲਦੀ ਨਿਕਲ ਜਾਈਏ।
Turn left, then turn right.
ਇਹ ਮੈਪ ਚੱਲ ਰਿਹਾ, ਮੈਪ ਲਾਉਣਾ ਪੈਂਦਾ ਭਰਾ। ਚਲ ਬੰਦ ਹੋ ਜਾ ਹੁਣ ਤਾਂ ਪਤਾ ਲੱਗ ਗਿਆ ਐਡਰੈਸ। ਆਰ ਵੀ ਰੋਇਲ ਬੈਂਕ 'ਚ ਚੱਲੇ ਆਪਾਂ ਹੁਣ, ਫਿਰ ਉਹ ਤੋਂ ਬਾਅਦ Mark's 'ਚ ਆਪਾਂ Safety Shoes ਲੈ ਕੇ ਆਵਾਂਗੇ।
ਲੈ ਰੋਇਲ ਬੈਂਕ ਆ ਗਈ, ਇੱਥੇ ਜੀ ਲਾ ਦੇਣੇ ਆਪਾਂ ਸਾਈਕਲ ਆਪਣਾ, ਠੀਕ ਹੈ। ਸਾਈਕਲ ਸਟੈਂਡ 'ਤੇ ਲਾ ਤਾ। ਹੁਣ ਆਪਾਂ ਚੱਲਦੇ ਅੰਦਰ ਰੋਇਲ ਬੈਂਕ ਦੇ ਵਿੱਚ, R B C bank ਜਿਹਨੂੰ ਕਹਿੰਦੇ ਨੇ। ਮਿਲਦੇ ਆ ਫਿਰ, ਦੇਖਦੇ ਆ ਕੀ ਅੰਦਰ ਕੀ ਸਿਸਟਮ ਆ, ਠੀਕ ਹੈ। ਗਰਮੀ ਬੜੀ ਆ ਯਾਰ, ਜੈਕਟ ਜੀ ਉਤਾਰਤੀ, ਚੱਲਦੇ ਆ ਰੋਇਲ ਬੈਂਕ ਦੇ ਵਿੱਚ, ਠੀਕ ਹੈ। R B C bank ਜਿਹਨੂੰ ਕਹਿੰਦੇ, ਜੇ ਖਾਤੇ 'ਚ ਖੁੱਲ੍ਹ ਜੇ ਅੱਜ ਤਾਂ ਬਹੁਤ ਵਧੀਆ ਗੱਲ ਹੈ, ਦੋ ਖਾਤੇ ਹੋ ਜਾਣਗੇ। ਲਓ ਜੀ, ਆਪਾਂ ਹੁਣ ਕਰ ਰਹੇ ਹਾਂ ਵੇਟ। ਮਿਲ ਗਈ ਅਪਾਇੰਟਮੈਂਟ, ਤਿੰਨ ਵਜੇ ਦੀ ਹੈ। ਤਿੰਨ ਵਜੇ ਆਪਾਂ ਇੱਥੇ ਖਾਤਾ ਖੁਲਵਾ ਲਾਂਗੇ, ਫਿਰ ਆਪਣੇ ਕੋਲ ਦੋ ਖਾਤੇ ਹੋ ਜਾਣਗੇ ਅਤੇ ਇੱਕ ਨੂੰ ਆਪਾਂ ਯੂਜ਼ ਕਰਾਂਗੇ ਕੰਪਨੀ ਵਾਸਤੇ ਅਤੇ ਦੂਸਰੇ ਨੂੰ ਆਪਾਂ ਯੂਜ਼ ਕਰਾਂਗੇ ਡੇਲੀ ਟ੍ਰਾਂਜੈਕਸ਼ਨ ਵਾਸਤੇ, ਠੀਕ ਹੈ। ਕਿਉਂਕਿ ਬਹੁਤ ਜ਼ਰੂਰੀ ਹੈ, ਕੱਲ੍ਹ ਨੂੰ ਪੀ ਆਰ ਦੀ ਫਾਈਲ ਲਾਉਣੀ ਹੋਵੇ ਬੰਦੇ ਨੇ, ਕਿਸੇ ਨੇ ਵੀ ਕੁਛ ਵੀ ਕਿਤੇ ਐਨੀਥਿੰਗ ਐਲਸ ਇਮੀਗ੍ਰੇਸ਼ਨ 'ਚ ਕੁਛ ਲਾਉਣਾ ਹੋਵੇ ਤਾਂ ਆਪਾਂ ਸਟੇਟਮੈਂਟ ਆਪਾਂ ਨੂੰ ਜਿਹੜੀ ਕੰਮ ਦੀ ਉਹ ਅਲੱਗ ਹੀ ਰੱਖਣੀ ਚਾਹੀਦੀ ਹੈ। ਅਤੇ ਸੋ ਮੈਂ ਸਾਹਮਣੇ ਦਿਖਾਉਣਾ, ਤੁਸੀਂ ਸਾਹਮਣੇ ਦੇਖ ਸਕਦੇ ਹੋ, ਉੱਥੇ ਆਪਾਂ ਗਏ ਸੀ ਲਾਈਨ 'ਚ, ਉੱਥੇ ਲੱਗਣਾ ਪੈਂਦਾ, ਜਦੋਂ ਅਗਲੇ ਦੀ ਟਰਨ ਆ ਗਈ ਤਾਂ ਬੁਲਾ ਲੈਂਦੇ ਨੇ। ਅਤੇ ਆਰ ਬੀ ਸੀ 'ਚ ਆਪਣਾ ਫਿਰ ਖਾਤਾ ਅੱਜ ਖੁੱਲ੍ਹ ਹੀ ਜਾਣਾ ਵਾਹਿਗੁਰੂ ਦੀ ਕਿਰਪਾ ਨਾਲ, ਅਤੇ ਆਪਾਂ ਅੱਜ Safety Shoes ਵੀ ਲਈ ਲੈਣੇ ਨੇ ਪਰਮਾਤਮਾ ਦੀ ਕਿਰਪਾ ਨਾਲ। ਘਬਰਾਉਣ ਦੀ ਲੋੜ ਨਹੀਂ। ਅੱਜ ਆਪਣਾ ਪੰਜਵਾਂ ਦਿਨ ਹੈ ਵੀਰੇ। ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਮੈਂ ਇਕੱਲਾ ਦੇਖ ਲਓ, ਇਕੱਲਾ ਆਇਆ ਇੱਥੇ, ਕੋਈ ਮੇਰੀ ਨਾਲ ਕੋਈ ਹੈਲਪ ਕਰਨ ਵਾਲਾ ਕੋਈ ਨਹੀਂ ਹੈਗਾ ਇੱਥੇ ਕਿ ਜੋ ਮੇਰੀ ਵਾਰ ਵਾਰ ਮੈਨੂੰ ਦੱਸੇਗਾ ਇੱਥੇ ਕੀ ਕਰਨਾ ਸਟੈਪ ਬਾਏ ਸਟੈਪ। ਮੈਂ ਆਪਣੇ ਆਪ ਹੀ ਸਾਰਾ ਕੁਛ ਸਾਈਕਲ 'ਤੇ, ਪਹਿਲਾਂ ਮੈਂ ਬਾਈਸਾਈਕਲ ਮੈਂ ਜਿੱਥੇ ਰਹਿ ਰਿਹਾ ਸੀ ਉਹਨਾਂ ਦੇ ਰਿਲੇਟਿਵ ਦੀ ਲੈਤੀ ਸੀ, ਪਰ ਹੁਣ ਆਪਣੀ ਮੈਂ ਪਰਚੇਜ਼ ਕਰ ਲਈ। ਹੁਣ ਮੈਂ ਆਰਾਮ ਨਾਲ ਕਿਤੇ ਵੀ ਜਾ ਸਕਦਾ। ਅੱਜ ਮੈਂ ਪੂਰਾ ਸਾਢੇ ਚਾਰ ਕਿਲੋਮੀਟਰ ਮੈਂ ਇੱਥੇ ਆਇਆ ਬਾਈਸਾਈਕਲ 'ਤੇ। ਸੋ ਹਮੇਸ਼ਾ ਹਿੰਮਤ ਰੱਖੋ, ਸਟਾਰਟਿੰਗ ਦੇ ਵਿੱਚ ਸਟਰਗਲ ਜ਼ਰੂਰ ਕਰਨਾ ਪੈਂਦਾ, ਹੌਲੀ ਹੌਲੀ ਤੁਸੀਂ ਆਪਣੇ ਆਪ ਨੂੰ ਸੈੱਟ ਕਰ ਲੈਂਦੇ ਹੋ। ਚਲੋ ਵੇਟ ਕਰਦੇ ਅੱਧਾ ਘੰਟਾ, ਫਿਰ ਮਿਲਦੇ ਹਾਂ। ਕ੍ਰਿਸਟੀ ਨਾਲ ਮੇਰੀ ਮੀਟਿੰਗ ਹੈ ਅਤੇ ਕ੍ਰਿਸਟੀ ਨਾਲ ਮੀਟਿੰਗ ਹੋਣ ਤੋਂ ਬਾਅਦ ਮੇਰਾ ਕ੍ਰਿਸਟੀ ਖਾਤਾ ਖੋਲ੍ਹੇਗੀ open, then ਆਪਾਂ ਜਾਵਾਂਗੇ Mark's 'ਚ, ਕਿਉਂਕਿ ਉਹ ਖੁੱਲ੍ਹਾ ਹੀ ਰਹਿੰਦਾ ਅੱਠ ਵਜੇ ਤੱਕ। ਕ੍ਰਿਸਟੀ ਨਾਲ ਮੀਟਿੰਗ ਸੀ ਤਿੰਨ ਵਜੇ, ਉਹ ਇੱਕ ਕਿਸੇ ਹੋਰ ਨੇ ਪਹਿਲਾਂ ਤਿੰਨ ਵਜੇ ਦੀ ਬੁੱਕ ਕਰ ਰੱਖੀ ਸੀ। ਕ੍ਰਿਸਟੀ ਮੈਮ ਨੇ ਪਹਿਲਾਂ ਉਹਨੂੰ ਕਿਹਾ ਵੀ ਤੁਸੀਂ ਪਹਿਲਾਂ ਉਹਨਾਂ ਨੇ ਕੀਤੀ ਹੈ ਅਤੇ ਉਹ ਆਉਣਗੇ, ਅਤੇ ਮੇਰੀ ਹੁਣੇ ਹੁਣੇ ਉਹ ਕਹਿੰਦੇ ਵੀ don't worry, ਅਸੀਂ ਤੁਹਾਡੀ ਕਿਸੇ ਹੋਰ ਨਾਲ ਕਰਾਵਾਂਗੇ। ਮੈਨੀ ਮੈਨੀ ਦੇ ਨਾਮ ਦੀ ਕੋਈ, ਮੈਨੀ ਨਾਮ ਦੀ ਹੈ ਕੋਈ, ਉਹਦੇ ਨਾਲ ਮੇਰੀ ਹੁਣ ਹੋ ਗਈ ਗੱਲਬਾਤ, ਮੀਟਿੰਗ। ਹੁਣ ਮੇਰੀ ਮੈਨੀ ਨਾਲ ਅਪੁਆਇੰਟਮੈਂਟ ਬੁੱਕ ਹੋ ਗਈ। ਕਹਿੰਦੇ ਮੈਨੀ ਆਏਗੀ ਜੇ ਇਸ ਤੋਂ ਇੱਕ ਕਲਾਇੰਟ ਬੈਠਾ, ਇਸ ਤੋਂ ਬਾਅਦ ਤੁਸੀਂ ਮੈਨੀ ਕੋਲ ਜਾਓਗੇ, ਮੈਨੀ ਤੁਹਾਨੂੰ ਇੱਕ ਵਾਰ ਆਵਾਜ਼ ਲਗਾਏਗੀ, ਫਿਰ ਤੁਸੀਂ ਉਹਦੇ ਕੋਲ ਚਲੇ ਜਾਣਾ। ਵੇਟ ਕਰਦੇ ਤਿੰਨ ਵੱਜ ਗਏ, ਅੱਧਾ ਘੰਟਾ ਹੋ ਗਿਆ ਪੂਰੇ ਵੇਟ ਕਰਦਿਆਂ ਨੂੰ। ਚਲੋ ਸ਼ੁਕਰ ਕਰੋ ਅੱਜ ਹੀ ਮਿਲ ਗਈ, ਨਹੀਂ ਤਾਂ ਇਹ ਪੰਜ ਪੰਜ ਸੱਤ ਸੱਤ ਦਿਨ ਲੇਟ ਅਪੁਆਇੰਟਮੈਂਟ ਮਿਲਦੀ ਹੈ। So that's good. C I B C bank 'ਚ ਨਹੀਂ ਮਿਲਦੀ ਜਲਦੀ ਅਪੁਆਇੰਟਮੈਂਟ। ਆਪਣਾ ਅਕਾਊਂਟ ਅਕਾਊਂਟ ਖੁੱਲ੍ਹ ਗਿਆ। ਕਹਿੰਦੇ ਏ ਟੀ ਐਮ ਤੁਹਾਨੂੰ ਦੋ ਜਾਂ ਪੰਜ ਦਿਨਾਂ ਵਿੱਚ ਡਿਲੀਵਰ ਹੋ ਜਾਊਗਾ। ਚਾਰ ਵੱਜ ਗਏ ਵੀਰੇ, ਘੰਟਾ ਡੇਢ ਘੰਟਾ ਲੱਗ ਗਿਆ ਇੱਥੇ। ਅਤੇ ਆਪਾਂ ਇਸ ਤੋਂ ਬਾਅਦ ਚੱਲਦੇ ਹਾਂ ਹੁਣ Mark's ਦੇ ਵਿੱਚ। Mark's ਦੇ ਵਿੱਚ ਚੱਲ ਕੇ ਆਪਾਂ ਲੈਂਦੇ ਹਾਂ ਸੇਫਟੀ ਸ਼ੂਜ਼। ਟਾਈਮ ਹੋ ਗਿਆ ਕਾਫੀ ਜ਼ਿਆਦਾ। ਸੇਫਟੀ ਸ਼ੂਜ਼ ਲੈਂਦੇ ਹਾਂ ਅਤੇ ਇੱਕ ਆਪਣਾ ਲਗਭਗ ਸਾਰੇ ਕੰਮ ਕੰਪਲੀਟ ਨੇ। ਹੁਣ ਆਪਾਂ ਨੈਕਸਟ ਟਾਰਗੇਟ ਹੈਲਥ ਕਾਰਡ ਅਤੇ ਡਰਾਈਵਿੰਗ ਲਾਇਸੈਂਸ 'ਤੇ ਰੱਖਾਂਗੇ। ਟੈਸਟ ਜਲਦੀ ਤੋਂ ਜਲਦੀ ਦੇਵਾਂਗੇ, ਕਿਉਂਕਿ ਹੁਣ ਗਰਮੀਆਂ ਦਾ ਮੌਸਮ ਹੈ ਅਤੇ ਰੋਡ ਸਾਰੇ ਵਧੀਆ ਨੇ। ਇਹ ਤੋਂ ਬਾਅਦ ਫਿਰ ਠੰਡ 'ਚ ਰੋਡ ਟੈਸਟ ਹੋਣੇ ਬੜੇ ਮੁਸ਼ਕਿਲ ਹੁੰਦੇ ਨੇ। ਸੋ that ਹੁਣ ਆਪਾਂ ਚੱਲੀਏ Mark's, ਲੈਂਦੇ ਹਾਂ ਸੇਫਟੀ ਸ਼ੂਜ਼। ਚਲੋ, let's go. ਲਓ ਜੀ, ਬਹੁਤ ਵਧੀਆ ਇਲਾਕਾ ਯਾਰ ਅੱਜ ਆਹ, ਬਹੁਤ ਸੋਹਣਾ ਲੱਗਿਆ ਮੈਨੂੰ ਇਹ। ਚੱਲਦੇ ਹਾਂ Mark's 'ਚ। ਲਓ ਜੀ, ਆਪਾਂ ਆ ਗਏ Mark's, ਉੱਥੇ ਹੀ ਆ ਗਏ ਜਿਸ ਦਿਨ ਆਪਾਂ ਸਕੋਸ਼ੀਆ ਬੈਂਕ ਕੋਲੇ ਆਏ ਸੀ, ਹੋਮ ਡਿਪੋਟ। ਇੱਥੇ ਹੀ ਆ ਸਾਰਾ ਕੁਛ। Mark's ਤੇ ਆ ਗਏ, ਅੰਦਰ ਚੱਲਦੇ ਆ, ਸੇਫਟੀ ਲੈਂਦੇ ਆ। ਸੇਫਟੀ ਸ਼ੂਜ਼ ਸੌ ਡਾਲਰ ਵਾਲੀ ਲਵਾਂਗੇ, ਜ਼ਿਆਦਾ ਮਹਿੰਗੇ ਨਹੀਂ ਲੈਂਦੇ। ਲਓ ਬਈ, let's go. ਤੁਸੀਂ ਦੇਖ ਸਕਦੇ ਹੋ Mark's. Hello, lot of things here. Buy one get one free. It's forty-four dollar. ਮਤਲਬ ਬਾਈ ਡਾਲਰ ਦੀ ਪੈ ਗਈ ਇੱਕ ਸ਼ਰਟ ਤੁਹਾਨੂੰ, ਜੇ ਤੁਸੀਂ ਲੈਂਦੇ ਹੋ। ਟੀ ਸ਼ਰਟ ਆ ਪੰਦਰਾਂ ਪੰਦਰਾਂ ਡਾਲਰ ਦੀਆਂ, ਸਤਾਰਾਂ ਡਾਲਰ ਦੀ ਟੀ ਸ਼ਰਟ। ਸੌਕਸ ਦੇਖੀਏ, ਛੇ ਛੇ ਡਾਲਰ ਦੀ ਸੌਕਸ ਨੇ, ਲੰਮੀਆਂ ਸੌਕਸ ਨੇ ਜਿਹੜੀਆਂ ਲੌਂਗ ਸੌਕਸ ਨੇ, ਵਿੰਟਰ ਵਾਲੀਆਂ ਸੌਕਸ।
Like it will be not be hundred percent cotton. It will be seventy percent or
ਆਪਾਂ ਦੇਖਦੇ ਹਾਂ ਸੇਫਟੀ ਸ਼ੂਜ਼। ਇੱਧਰ ਦੇਖੋ ਜੀ,
not polyester or nylon, right?
ਚੱਪਲ।
Your destination is on the right.
ਉਹ ਬੱਸ ਕਰ।
Uh,
ਲਓ ਜੀ, ਆਪਾਂ ਆ ਗਏ ਸੇਫਟੀ ਸ਼ੂਜ਼ 'ਚ। ਦਿਖਾਉਣੇ ਤੁਹਾਨੂੰ ਸੇਫਟੀ ਸ਼ੂਜ਼ ਦਾ ਕੀ ਪ੍ਰਾਈਸ ਹੈ। ਡਕੋਟਾ ਦੇ ਆ ਗਏ, ਬੱਲੇ ਬੱਲੇ, ਇੱਕ ਸੌ ਸੱਠ ਡਾਲਰ, ਇੱਕ ਸੌ ਉਨਤਾਲੀ ਡਾਲਰ, ਇੱਕ ਸੌ ਉਨੱਤੀ ਡਾਲਰ, ਇੱਕ ਸੌ ਉਨੱਤੀ ਡਾਲਰ ਦਾ ਇਹ। That's ਦੋ ਸੌ ਉੱਨੀ ਡਾਲਰ। ਸੇਫਟੀ ਸ਼ੂਜ਼ ਤਾਂ ਪੂਰੇ ਟੌਪ ਦੇ ਨੇ ਯਾਰ। ਠੀਕ ਹੈ, ਇੱਕ ਸੌ ਉਨਾਸੀ ਡਾਲਰ ਦਾ ਹੈ।
ਠੀਕ ਹੈ, ਤੇ ਦੇਖ ਸਕਦੇ ਹੋ। ਹੁਣ ਆਪਾਂ ਇੱਧਰ ਆ ਕੇ ਦੇਖਦੇ ਹਾਂ, ਆਪਾਂ ਸੌ ਡਾਲਰ ਵਾਲਾ ਵੀ ਮਿਲ ਨਹੀਂ ਰਿਹਾ ਯਾਰ। ਆਮ ਸਾਨੂੰ ਜਿਹੜੀ ਮੇਰੀ ਪੁਰਾਣੀ ਪੁਰਾਣੀ ਕੰਪਨੀ I L C P ਹੁੰਦੀ ਸੀ, ਇਹੋ ਜਿਹੇ ਮਿਲਦੇ ਹੁੰਦੇ ਸੀ। ਇਹ ਵੀ ਉਰੇ ਇੱਕ ਸੌ ਸੱਠ ਡਾਲਰ ਦੇ ਨੇ। ਦੱਸੋ ਬੰਦਾ ਕੀ ਕਰੇ ਯਾਰ, ਜੇ ਪਤਾ ਹੁੰਦਾ ਨਾ ਮੈਂ ਇੰਡੀਆ ਤੋਂ ਹੀ ਮੰਗਾ ਲੈਂਦਾ ਇਹ Safety Shoes. ਕੋਈ ਲੈ ਆਹ ਦਿਖੇ ਨੇ, ਪਰ ਇਹਦੀ ਕੁਆਲਿਟੀ ਜਿਹੀ ਲੱਗਦੀ ਨਹੀਂ। ਇਹ ਉਨਾਨਵੇਂ ਡਾਲਰ ਦੇ ਦਿਖੇ ਨੇ। ਆਹ ਵੀ ਉਨਾਨਵੇਂ ਡਾਲਰ, ਆਹ ਠੀਕ ਆ ਯਾਰ। ਕਿਵੇਂ ਲੱਗਦਾ ਬਾਈ ਤੁਹਾਨੂੰ ਸ਼ੂਜ਼? ਸਹੀ ਨਹੀਂ ਲੱਗ ਰਿਹਾ? ਬਲੈਕ ਦਾ ਬਲੈਕ, ਕੰਮ ਦਾ ਕੰਮ, ਓਕੇ ਆ ਜਮਾਂ ਨਾ। ਚਲੋ ਅਗਲੀ ਲਾਈਨ 'ਚ ਜਾ ਕੇ ਦੇਖਦੇ ਹਾਂ ਕੀ ਬਣਦਾ। ਪਹਿਲਾਂ ਇੱਕ ਵਾਰ ਦੇਖ ਲਈਏ ਸਾਰੇ, ਫਿਰ ਲਵਾਂਗੇ ਆਪਾਂ ਬਾਅਦ 'ਚ। ਆਹ ਲਓ ਜੀ, ਇਹਨਾਂ ਵੀ ਰੇਟ ਦੇਖ ਲਓ ਤੁਸੀਂ, ਦੋ ਸੌ ਉਣਹੱਤਰ ਦਾ ਉਣਹੱਤਰ ਰੇਟ ਹੈ। ਐਚ ਐਚ ਦੇ ਤਾਂ ਬੜੇ ਮਹਿੰਗੇ ਨੇ ਯਾਰ, ਦੋ ਸੌ ਉਣਾਹਠ ਐਚ ਐਚ ਦੇ ਬੜੇ ਮਹਿੰਗੇ ਨੇ। ਟਿੰਬਰਲੈਂਡ ਦੇ ਵੀ ਬੜੇ ਮਹਿੰਗੇ ਨੇ, ਦੋ ਸੌ ਉਣੰਜਾ, ਦੋ ਸੌ ਉੱਨੀ, ਬੜੇ ਮਹਿੰਗੇ ਸ਼ੂਜ਼ ਨੇ ਟਿੰਬਰਲੈਂਡ ਦੇ, ਬਹੁਤ ਮਹਿੰਗੇ ਸ਼ੂਜ਼ ਨੇ ਵੀਰੇ। ਆਹ ਕਿਹੜਾ ਸਟੀਲ ਪਲੇਟ ਨੜਿਨਵੇਂ ਡਾਲਰ ਦਾ ਵੀਰੇ। ਇਹਨੂੰ ਟਰਾਈ ਕਰਕੇ ਦੇਖਦੇ ਹਾਂ, ਪਰ ਇਹ 'ਚ ਬਲੈਕ ਨਹੀਂ ਹੈਗਾ ਯਾਰ। ਜੇ ਬਲੈਕ ਮਿਲ ਜਾਂਦਾ ਸਵਾਦ ਹੀ ਆ ਜਾਂਦਾ।
That if you sign up a Prime card,
ਚਲੋ ਹੋਰ ਦੇਖਦੇ ਹਾਂ ਫਿਰ ਇਹਨੇ ਜੇ ਵਧੀਆ ਹੋਇਆ। ਆਹ ਵੀ ਘੈਂਟ ਨੇ ਯਾਰ ਡਕੋਟਾ ਦੇ। ਕਿਵੇਂ ਲੱਗਦਾ ਤੁਹਾਨੂੰ? ਇੱਕ ਸੌ ਤੀਹ ਡਾਲਰ ਦੇ ਨੇ ਇਹ। ਠੀਕ ਹੈ, ਆਪਾਂ ਲੈਣੇ ਬਲੈਕ ਹੀ ਨੇ ਕਿਉਂਕਿ ਇਹ ਕਲਰ ਉੱਥੇ ਕੰਮ ਖਰਾਬ ਹੋ ਜਾਣਾ। ਲੈਣੇ ਆਪਾਂ ਬਲੈਕ ਹੀ ਨੇ। ਠੀਕ ਹੈ, ਲਓ ਜੀ, ਫਾਈਨਲੀ ਆਪਾਂ
ਪਾ ਲਏ ਉਹ ਉਹ ਫੀਤੇ ਬੰਨ੍ਹ ਗਏ। ਹਾਂ, ਠੀਕ ਹੈ।
ਫਾਈਨਲੀ ਆਪਾਂ ਸ਼ੂਜ਼ ਡਿਸਾਈਡ ਕਰ ਲਏ। ਇੱਕ ਸੌ ਤੀਹ ਡਾਲਰ ਦੇ ਨੇ ਵੀਰੇ ਇਹ। ਠੀਕ ਹੈ, ਆਹ ਦੇਖ ਸਕਦੇ ਹੋ,
No, I would probably put
ਇੱਕ ਸੌ ਤੀਹ ਡਾਲਰ ਦੇ। ਬੜੀ ਮੁਸ਼ਕਲ ਨਾਲ ਡਿਸਾਈਡ ਕੀਤੇ ਨੇ। ਪਹਿਲਾਂ ਮੇਰਾ ਇਰਾਦਾ ਹੈਗਾ ਸੀ ਆਹ ਆਹ ਸ਼ੂਜ਼ ਲੈਣ ਦਾ, ਇਹ ਹੈਗੇ ਨੇ ਸੌ ਡਾਲਰ ਦੇ। ਫਿਰ ਮੈਂ ਸੋਚਿਆ ਵੀ ਚੱਲ ਸਰਦੀਆਂ 'ਚ ਵੀ ਕੰਮ ਆ ਜਾਣਗੇ ਯਾਰ, ਤੀਹ ਡਾਲਰ ਦੇ ਤੈਨੂੰ ਸ਼ੂਜ਼ ਵੀ ਘੈਂਟ ਨੇ, ਫਿਰ ਆਪਾਂ ਇਹੀ ਲੈ ਲਏ। ਠੀਕ ਹੈ, ਫਿਰ ਆਪਾਂ ਇਹੀ ਲੈ ਲਏ। ਮੈਂ ਲਓ ਜੀ, ਇੱਕ ਸੌ ਪੰਤਾਲੀ ਡਾਲਰ ਦੇ ਪੈ ਗਏ ਵਿੱਚ ਹੀ ਟੈਕਸ ਲਾ ਕੇ। ਤੁਸੀਂ ਦੇਖ ਸਕਦੇ ਹੋ, ਆਪਾਂ ਪਰਚੇਸ ਕਰ ਲਏ ਨਿਊ। ਤੇ ਆਹ ਲੱਗਿਆ ਦੇਖੋ ਜੀ, ਡਕੋਟਾ ਦੇ ਲੈਤੇ ਨੇ ਇੱਕ ਸੌ ਉਨੰਚਾਸ। ਇਹ ਪਹਿਲਾਂ ਦਸ ਪੰਦਰਾਂ ਦਿਨ ਪਹਿਲਾਂ ਸੌ ਡਾਲਰ ਦੇ ਸੀ ਤੇ ਇੱਕ ਸੌ ਪੰਤਾਲੀ ਦੇ ਪੈ ਗਏ ਆਪਾਂ ਨੂੰ। ਜੇ ਕਹਿੰਦੇ ਇੱਥੋਂ ਤੁਸੀਂ, ਤੁਹਾਡੇ ਕੋਲ ਆਈਡੀ ਹੁੰਦੀ, ਡਰਾਈਵਿੰਗ ਲਾਇਸੈਂਸ ਵਗੈਰਾ ਕੁਝ ਵੀ ਹੁੰਦਾ, ਆਈਡੀ ਹੋਣੀ ਚਾਹੀਦੀ, ਮਤਲਬ ਡਰਾਈਵਿੰਗ ਲਾਇਸੈਂਸ ਹੋ ਗਿਆ, ਕੋਈ ਹੋਰ ਜਿਹਤੇ ਫੋਟੋ ਲੱਗੀ ਹੋਵੇ, ਤਾਂ ਤੁਹਾਨੂੰ ਪੰਦਰਾਂ ਪਰਸੈਂਟ ਡਿਸਕਾਊਂਟ ਮਿਲਣਾ ਸੀ। ਸੋ ਡੈਟ ਆਪਾਂ ਨੂੰ ਮਹਿੰਗੇ ਪੈ ਗਏ, ਪਰ ਆਪਾਂ ਲੈਤੇ ਲੌਂਗ ਟਾਈਮ ਲਈ ਨੇ, ਮੈਂ ਸਸਤੇ ਵੀ ਲੈ ਸਕਦਾ ਸੀ ਇੱਕ ਸੌ ਵੀਹ ਡਾਲਰ ਦੇ। ਚਲੋ ਕੋਈ ਗੱਲ ਨਹੀਂ, ਲਾਏ ਆਪਾਂ ਹੁਣ ਇੰਡੀਆ ਦੇ ਰੁਪਈ ਨੇ, ਹਾਲੇ ਤਾਂ ਆਪਾਂ ਕਮਾ ਕਮਾ ਨਹੀਂ ਰਹੇ, ਖਰਚਾ ਹੀ ਕਰ ਰਹੇ ਹਾਂ। Thank you. ਹਾਂਜੀ, ਮੇਰੇ ਬਲੌਗ ਨੂੰ ਇਦਾਂ ਹੀ ਪਿਆਰ ਕਰਿਓ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸਬਸਕ੍ਰਾਈਬ ਕਰਿਓ। ਹੁਣ ਆਪਾਂ ਚੱਲਦੇ ਹਾਂ ਘਰੇ, ਟਾਈਮ ਹੋ ਗਿਆ ਵਾਹਵਾ। ਠੀਕ ਹੈ, ਇਦਾਂ ਹੀ ਪਿਆਰ ਦਿੰਦੇ ਰਹੋ, ਫਿਰ ਦੇਖਦੇ ਹਾਂ ਕੀ ਬਣਦਾ ਅਗਲੇ ਦਿਨ, ਕੱਲ੍ਹ ਕੀ ਹੁੰਦਾ। Thank you. ਲਓ ਜੀ, ਥੋੜ੍ਹੀ ਅਨਬਾਕਸਿੰਗ ਵੀ ਕਰ ਦਈਏ। ਆਹ ਸ਼ੂਜ਼ ਨੇ ਆਪਣੇ, ਠੀਕ ਹੈ, ਕਿਵੇਂ ਲੱਗੇ ਦੱਸਿਓ ਵੀਰੇ।